ਝਾੜੂ ਪਾਰਟੀ ਦੀ ਅਹ, ਜਿਹੜੀ ਬਜਰ ਗਲਤੀ ਆ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਸੰਬੰਧ ਦੇ ਵਿੱਚ, ਪੰਜਾਬ ਦੀ ਮੈਂ ਗੱਲ ਕਰ ਰਿਹਾ ਹਾਂ, ਉਹ ਹੈਗੀ ਆ ਉਮੀਦਵਾਰਾਂ ਦੀ ਅਹ, ਚੋਣ ਦਾ ਜਿਹੜਾ ਕ੍ਰਾਈਟੇਰੀਆ ਆ। ਇਹਨਾਂ ਨੇ ਟੋਟਲ ਨੌਂ ਸਿਟਿੰਗ ਐਮਐਲਏ ਨੇ, ਅੱਠ ਇਹਨਾਂ ਦੀ ਆਪਣੀ ਪਾਰਟੀ ਦੇ ਤੇ ਇੱਕ ਇਹਨਾਂ ਨੇ ਇੰਪੋਰਟ ਕੀਤਾ ਕਾਂਗਰਸ ਤੋਂ, ਜਿਹਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਆ। ਸਿਟਿੰਗ ਐਮਐਲਏ ਨੂੰ ਖਾਸ ਕਰਕੇ ਐ- ਇਹਨਾਂ ਨੌਵਾਂ ਦੇ ਵਿੱਚੋਂ ਜਿਹੜੇ ਪੰਜ ਨੇ ਉਹ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ। ਉਹ ਜਿਹੜੇ ਮੰਤਰੀ ਨੇ, ਉਹ ਅਗਰ ਇਹ ਚੋਣ ਜਿੱਤ ਜਾਂਦੇ ਨੇ ਤਾਂ ਇਹ ਉਹਨਾਂ ਦੀ ਇੱਕ ਕਿਸਮ ਦੀ ਡਿਮੋਸ਼ਨ ਆ। ਹੁਣ ਕੋਈ ਮੰਤਰੀ ਹੋਵੇ ਸੂਬੇ ਦੇ ਵਿੱਚ, ਨਾਲੇ ਤਾਂ ਉਹ ਸਲੂਟ ਵੱਜਦੇ ਨੇ, ਠੀਕ ਹੈ, ਨਾਲ ਪੂਰੀ ਸਿਕਿਉਰਿਟੀ ਤੇ ਤੁਹਾਡਾ ਦਫ਼ਤਰ, ਤੁਹਾਡਾ ਅਹ, ਸਰਕਾਰੀ ਰਿਹਾਇਸ਼, ਸਾਰਾ ਕੁਝ, ਠੀਕ ਹੈ, ਉੱਤੋਂ ਮਲਾਈਆਂ ਖਾਣ ਨੂੰ ਮੰਤਰੀ ਨੂੰ। ਤੇ ਉਹਨਾਂ ਨੇ ਉੱਥੇ ਐਮਪੀ ਬਣ ਕੇ ਕੀ ਲੈਣਾ ਹੈ ਕੇਂਦਰ ਦੇ ਵਿੱਚ ਜਾ ਕੇ? ਸੋ ਉਹ ਘਰੋਂ ਬਾਹਰ ਨਹੀਂ ਨਿਕਲ ਰਹੇ। ਉਹਨਾਂ ਦੀ ਪੂਰੀ ਇੱਛਾ ਆ ਅਸੀਂ ਹਾਰ ਜਾਈਏ। ਉਹਦੇ ਚ ਉਹ ਭਾਵੇਂ ਬਠਿੰਡੇ ਵਾਲਾ ਆ, ਜਿਹਨੇ ਵੱਡੇ ਬਾਦਲ ਨੂੰ ਹਰਾਇਆ ਸੀ, ਸੰਗਰੂਰ ਵਾਲਾ ਆ। ਇਹ ਸੀਟਾਂ ਫਸੀਆਂ ਹੋਈਆਂ ਨੇ ਝਾੜੂ ਪਾਰਟੀ ਦੀਆਂ ਮੰਤਰੀਆਂ ਵਾਲੀਆਂ, ਖਾਸ ਕਰਕੇ ਅੰਮ੍ਰਿਤਸਰ ਦੀ ਤਾਂ ਸੀਟ ਹਾਰੇ ਹੀ ਪਏ ਨੇ, ਬਠਿੰਡੇ ਤੋਂ ਵੀ ਲਗਭਗ ਹਾਰਨ ਦੀਆਂ ਹੀ ਰਿਪੋਰਟਾਂ ਆ ਰਹੀਆਂ ਨੇ, ਠੀਕ ਹੈ। ਖਡੂਰ ਸਾਹਿਬ ਤੋਂ ਵੀ ਉਹ ਮੰਤਰੀ ਹਾਰ ਰਿਹਾ ਇਹਨਾਂ ਦਾ, ਅ, ਅੰਮ੍ਰਿਤਪਾਲ ਭਾਊ ਜਿੱਤ ਰਿਹਾ ਉੱਥੋਂ, ਜਿਹੜਾ ਜਿਹੜਾ ਲੇਟੈਸਟ ਅਪਡੇਟ ਆ। ਸੋ ਇਹ ਸਭ ਤੋਂ ਵੱਡਾ ਕ੍ਰਾਈਟੇਰੀਆ ਜਿਹੜਾ ਇਹਨਾਂ ਦਾ ਸੀਗੀ, ਗਲਤੀ ਸੀਗੀ। ਇਹਨਾਂ ਨੂੰ ਨਾਰਮਲ ਬੰਦਾ, ਆਮ ਵਰਕਰ, ਪਾਰਟੀ ਵਰਕਰ ਨੂੰ ਟਿਕਟ ਦਿੰਦੇ ਤੇ ਜਿੱਤਣ ਦੀ ਸੰਭਾਵਨਾ ਜ਼ਿਆਦਾ ਸੀਗੀ। ਤੇ ਭਗਵੰਤ ਮਾਨ ਵਾਸਤੇ ਚਾਰ ਜੂਨ ਨੂੰ ਬੜਾ ਵੱਡਾ ਖਤਰਾ ਖੜਾ ਹੋ ਗਿਆ ਹੈ ਮੇਰੇ ਹਿਸਾਬ ਨਾਲ। ਧੰਨਵਾਦ ਜੀ।